ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਹਿੰਦੇ ਆ ਕਿ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਸਨ। ਅਸਲ ਵਿੱਚ ਇਹ ਗੱਲ ਝੂਠ ਆ, ਕਿਉਂਕਿ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਨਹੀਂ ਸਨ। ਬ੍ਰਹਮ ਗਿਆਨੀ ਅੱਜ ਕੱਲ ਦੇ ਪਾਠੀ ਤੇ ਗ੍ਰੰਥੀ ਨੇ, ਖਾਸ ਕਰਕੇ ਗ੍ਰੰਥੀ ਸਿੰਘ। ਤੁਸੀਂ ਕਹੋਗੇ ਕਿੱਦਾਂ? ਕਿਉਂਕਿ ਉਹ ਇਹ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਭ ਤੋਂ ਜ਼ਿਆਦਾ ਸੇਵਾ ਥੱਲੇ ਪ੍ਰਕਾਸ਼ ਕਰਕੇ ਹੁੰਦੀ ਹੈ, ਤਖਤ ਤੇ ਪ੍ਰਕਾਸ਼ ਕਰਕੇ ਨਹੀਂ ਹੁੰਦੀ। ਇਹਦਾ ਮਤਲਬ ਬ੍ਰਹਮ ਗਿਆਨੀ, ਉਹਨਾਂ ਨੂੰ ਸਾਰਾ ਪਤਾ। ਉਹਨਾਂ ਦੇ ਸਾਹਮਣੇ ਭਾਵੇਂ ਕੋਈ ਕੁਰਸੀਆਂ ਡਾਹ ਕੇ ਬਵੇ, ਕੋਈ ਲੱਤ ਤੇ ਲੱਤ ਰੱਖ ਕੇ ਬੈਠਾ ਹੋਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਗੁਰੂ ਸਾਹਿਬ ਦੀ ਜਿਹੜੀ ਸੇਵਾ ਗੁਰੂ ਗ੍ਰੰਥ ਸਾਹਿਬ ਦੀ, ਉਹ ਧਰਤੀ ਤੇ ਵਿਛਾਈ ਕਰਕੇ ਪ੍ਰਕਾਸ਼ ਕਰਕੇ ਹੁੰਦੀ ਆ, ਤਖਤ ਤੇ ਨਹੀਂ। ਅੱਜ ਦੇ ਬਹੁਤੇ ਗ੍ਰੰਥੀਆਂ ਦਾ ਇਹੀ ਹਾਲ ਹੈ ਤੇ ਉਹ ਬ੍ਰਹਮ ਗਿਆਨੀ ਇਸ ਕਰਕੇ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਆਮ ਤੌਰ ਤੇ ਗ੍ਰੰਥੀ ਸਿੰਘਾਂ ਦੀਆਂ ਵੀਡੀਓ ਆਉਂਦੀਆਂ ਕਿ ਆਹ ਗ੍ਰੰਥੀ ਸਿੰਘ ਦਾ ਸਤਿਕਾਰ ਨਹੀਂ ਕਰ ਰਹੀ ਕਮੇਟੀ, ਜਾਂ ਗ੍ਰੰਥੀ ਸਿੰਘ ਦਾ ਮਾਲੀ ਹਾਲਤ ਜਿਹੜੀ ਉਹਦੀ ਖਰਾਬ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਨਹੀਂ ਕਰਦੇ ਤੇ ਤੁਹਾਡਾ ਸਤਿਕਾਰ ਕਿਵੇਂ ਹੋ ਜੂ? ਸਾਨੂੰ ਅੱਜ ਸਾਰਿਆਂ ਨੂੰ ਪਤਾ ਕਿ ਬਹੁਤੇ ਲੋਕਾਂ ਦੇ ਗੋਡੇ ਖਰਾਬ ਹੁੰਦੇ ਆ ਤੇ ਕੁਰਸੀਆਂ ਤੇ ਬਹਿੰਦੇ ਆ। ਤੇ ਜੇ ਉਹਨਾਂ ਨੂੰ ਅਸੀਂ ਨਹੀਂ ਡੱਕ ਸਕਦੇ, ਕਮ ਸੇ ਕਮ ਅਸੀਂ ਇਹ ਗੱਲ ਤਾਂ ਕਰ ਸਕਦੇ ਆ ਨਾ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਦੋਂ ਕਿਸੇ ਦੇ ਘਰੇ ਕਰਨਾ ਵਾ, ਉਹਨਾਂ ਨੂੰ ਇਹ ਬੇਨਤੀ ਕੀਤੀ ਜਾਵੇ ਕਿ ਭਾਈ ਆਪਾਂ ਪ੍ਰਕਾਸ਼ ਤਖਤ ਪੋਸ਼ ਤੇ ਕਰਨਾ, ਕਿਉਂਕਿ ਸਾਰੇ ਪਰਿਵਾਰ ਨੇ ਬਾਹਰ ਉੱਚੀ ਥਾਂ ਤੇ ਬਹਿਣਾ ਤੇ ਗੁਰੂ ਸਾਹਿਬ ਦਾ ਜਿਹੜਾ ਨਿਰਾਦਰ ਹੁੰਦਾ। ਪਰ ਅਸੀਂ ਕਹਿਣ ਦੀ ਬਜਾਏ ਅਸੀਂ ਇਹ ਗੱਲ ਕਹਿੰਦੇ ਕਿ ਥੱਲੇ ਪ੍ਰਕਾਸ਼ ਕਰੋ, ਸੇਵਾ ਵਧੀਆ ਹੁੰਦੀ ਹੈ। ਪਤਾ ਨਹੀਂ ਤਿੰਨ ਦਿਨ ਕਿਹੜੇ ਇਹਨਾਂ ਨੇ ਫੁੱਲ ਸੁੱਟਣੇ ਗੁਰੂ ਗ੍ਰੰਥ ਸਾਹਿਬ ਦੇ, ਜਿਹੜੇ ਅਸੀਂ ਤਖਤ ਦੇ ਉੱਤੇ ਪ੍ਰਕਾਸ਼ ਕਰਕੇ ਸੁੱਟ ਨਹੀਂ ਸਕਦੇ। ਫਿਰ ਸਾਡੇ ਸਾਹਮਣੇ ਲੋਕੀ ਕੁਰਸੀਆਂ ਤੇ ਬੈਠੇ ਹੁੰਦੇ ਆ ਤੇ ਗ੍ਰੰਥੀਆਂ ਨੇ ਬਗਲੇ ਵਾਂਗੂ ਅੱਖਾਂ ਮੀਟੀ ਹੁੰਦੀਆਂ, ਜੋ ਮਰਜ਼ੀ ਹੋ ਜਾਵੇ। ਜਿੱਦਾਂ ਬਿੱਲੀ ਨੂੰ ਵੇਖ ਕੇ ਕਬੂਤਰ ਅੱਖਾਂ ਮੀਟਦਾ, ਇਸੇ ਤਰ੍ਹਾਂ ਬੇਅਦਬੀ ਹੁੰਦੀ ਵੇਖ ਕੇ ਗ੍ਰੰਥੀ ਪਾਠੀ ਅੱਖਾਂ ਮੀਟਦੇ। ਇਹਨਾਂ ਨੂੰ ਸਿਰਫ ਮਤਲਬ ਹੈ ਆਪਣੀ ਡਿਊਟੀ ਲਾਉਣੀ ਤੇ ਪੈਸੇ ਲੈਣੇ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਮਤਲਬ ਨਹੀਂ। ਬਹੁਤਾਤ ਵਿੱਚ ਕਿਸੇ ਨੂੰ ਗੁੱਸਾ ਲੱਗਦਾ ਤੇ ਲੱਗੀ ਜਾਵੇ, ਜਿਹੜੇ ਚੰਗੇ ਉਹ ਚੰਗੇ ਆ। ਅਸੀਂ ਵੀ ਲੋਕਾਂ ਦੇ ਘਰਾਂ 'ਚ ਪ੍ਰਕਾਸ਼ ਕਰਦੇ ਆ, ਪਰ ਅਸੀਂ ਲੜ ਭਾਵੇਂ ਪਈਏ ਅਗਲੇ ਦੇ ਨਾਲ, ਪਰ ਅਸੀਂ ਕਦੇ ਥੱਲੇ ਵਿਛਾਈ ਕਰਕੇ ਪ੍ਰਕਾਸ਼ ਨਹੀਂ ਕਰਦੇ। ਫਿਰ ਇਹ ਆਪ ਜਿਹੜੇ ਗ੍ਰੰਥੀ ਸਿੰਘ ਹੁੰਦੇ ਆ, ਇਹਨਾਂ ਕੋਲ ਭੁੰਜੇ ਨਹੀਂ ਬੈਠਾ ਜਾਂਦਾ। ਆਪ ਇਹਨਾਂ ਨੂੰ ਪੋਲਾ ਗੱਦਾ ਵਿਛਾ ਕੇ ਦੋ, ਇਹਨਾਂ ਨੂੰ ਬੈੱਡ ਚਾਹੀਦੇ ਆ ਲੰਮੇ ਪੈਣ ਲਈ, ਪ੍ਰਸ਼ਾਦਾ ਛਕਣ ਲਈ ਬਹਿ ਕੇ, ਪਰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਹੜਾ ਭੁੰਜੇ ਕਰਨਾ। ਮੈਂ ਇਹਨਾਂ ਸਮੁੱਚੇ ਗ੍ਰੰਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਥੋੜੀ ਬਹੁਤੀ ਸ਼ਰਮ ਕਰੋ। ਗੁਰੂ ਹਰ ਰਾਏ ਸੱਚੇ ਪਾਤਸ਼ਾਹ ਦੀ ਸਾਖੀ ਪਰਸੋਂ ਚੌਥ ਜਿੱਦਣ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਦਿਨ ਸੁਣਾ ਰਹੇ ਸਿੰਘ ਸਾਹਿਬ ਕਿ ਕੁਝ ਸੰਗਤਾਂ ਬਾਣੀ ਪੜ੍ਹਦੀਆਂ ਆ ਰਹੀਆਂ ਸੀ ਤੇ ਗੁਰੂ ਸਾਹਿਬ ਇੱਕਦਮ ਗੁਰੂ ਸਾਹਿਬ ਆਪਣੇ ਸਿੰਘਾਸਨ ਤੋਂ ਉੱਠੇ ਤੇ ਗੁਰੂ ਸਾਹਿਬ ਦੇ ਗੋਡੇ ਤੇ ਸੱਟ ਲੱਗ ਗਈ। ਸੰਗਤਾਂ ਨੂੰ ਪੁੱਛਿਆ, ਮਹਾਰਾਜ ਇੱਕਦਮ ਕਿਉਂ ਉੱਠੇ? ਕਹਿੰਦੇ ਕਿ ਸੰਗਤਾਂ ਬਾਣੀ ਪੜ੍ਹਦੀਆਂ ਆ ਰਹੀਆਂ ਸੀ, ਅਸੀਂ ਉੱਚੀ ਥਾਂ ਤੇ ਬੈਠੇ ਹਾਂ। ਪਰ ਇਹਨਾਂ ਬ੍ਰਹਮ ਗਿਆਨੀਆਂ ਨੂੰ ਕਦੋਂ ਪਤਾ ਲੱਗੂਗਾ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਿਵੇਂ ਕਰਨਾ?
ਇਹ ਥੱਲੇ ਪ੍ਰਕਾਸ਼ ਕਰ ਲੈਂਦੇ ਆ, ਬਿਲਕੁਲ ਸਾਹਮਣੇ ਹੀ ਬਾਹਰਲੇ ਬੰਨੇ ਲੋਕੀ ਕੁਰਸੀਆਂ ਡਾਹ ਕੇ ਬੈਠੇ ਹੁੰਦੇ ਆ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਇਹ ਬ੍ਰਹਮ ਗਿਆਨੀ ਆ। ਅਸੀਂ ਬਾਬਾ ਬੁੱਢਾ ਜੀ ਨੂੰ ਬ੍ਰਹਮ ਗਿਆਨੀ ਕਹੀ ਜਾਂਦੇ। ਅਸਲ ਵਿੱਚ ਬ੍ਰਹਮ ਗਿਆਨੀ ਤੇ ਇਹ ਆ ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ, ਇਹਨਾਂ ਨੂੰ ਇਹ ਗੱਲ ਦਾ ਪਤਾ ਕਿ ਜਿਹੜੀ ਸੇਵਾ ਗੁਰੂ ਗ੍ਰੰਥ ਸਾਹਿਬ ਦੀ ਹੈ ਨਾ, ਉਹ ਥੱਲੇ ਪ੍ਰਕਾਸ਼ ਕਰਕੇ ਹੁੰਦੀ ਆ, ਵਿਛਾਈ ਕਰਕੇ, ਤਖਤ ਤੇ ਪ੍ਰਕਾਸ਼ ਕਰਕੇ ਨਹੀਂ ਹੁੰਦੀ। ਸੋ ਇਹਨਾਂ ਗ੍ਰੰਥੀਆਂ ਨੂੰ ਮੇਰੀ ਬੇਨਤੀ ਆ ਪਿਆਰਿਓ ਕਿ ਤੁਸੀਂ ਜਾਣਾ ਤਾਂ ਨਰਕਾਂ 'ਚ ਹੀ ਆ, ਪਰ ਇੱਥੇ ਵੀ ਨਰਕ ਹੀ ਭੋਗਣਾ ਤੁਸੀਂ ਕਿਸੇ ਦਿਨ ਨੂੰ, ਜੇ ਤੁਸੀਂ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਜੇ ਤੁਸੀਂ ਬਾਣੀ ਦਾ ਅਦਬ ਨਹੀਂ ਕਰਦੇ, ਭੈ ਨਹੀਂ ਕਰਦੇ, ਤਾਂ ਤੁਸੀਂ ਗੁਰੂ ਦੇ ਸਿੱਖ ਨਹੀਂ ਜੀ। ਤੁਸੀਂ ਕਹੋ ਲੋਕੀ ਮੰਨਦੇ ਨਹੀਂ ਆ, ਲੋਕੀ ਮੰਨਦੇ ਆ, ਤੁਸੀਂ ਮਨਾਉਣ ਵਾਲੇ ਬਣੋ। ਤੁਸੀਂ ਕਹੋ ਕਿ ਪ੍ਰਕਾਸ਼ ਮਾਰਗ ਦਾ ਭੁੰਜੇ ਨਹੀਂ ਕਰਨਾ। ਵੈਸੇ ਅਕਾਲ ਤਖਤ ਤੋਂ ਇਹੀ ਜਿਹੜਾ ਹੁਕਮਨਾਮਾ ਜਾਰੀ ਹੋਇਆ ਕਿ ਥੱਲੇ ਪ੍ਰਕਾਸ਼ ਨਾ ਕੀਤਾ ਜਾਵੇ, ਕਿਉਂਕਿ ਸਾਰੇ ਲੋਕਾਂ ਦੇ ਤੇ ਗੋਡੇ ਦੁਖਦੇ ਅੱਜ ਕੱਲ੍ਹ। ਇਸ ਕਰਕੇ ਭਾਈ ਜੇ ਥੋੜੀ ਬਹੁਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਲੱਜਿਆ ਹੈਗੀ ਆ ਤੇ ਆਹ ਕੰਮ ਛੱਡ ਦਿਓ, ਪ੍ਰਕਾਸ਼ ਮਾਰਗ ਦਾ ਤਖਤ ਤੇ ਕਰਿਆ ਕਰੋ। ਜੇ ਨਹੀਂ ਕਰ ਸਕਦੇ ਤੇ ਹੱਥ ਜੋੜ ਕੇ ਗੁਰਦੁਆਰੇ ਛੱਡ ਦਿਓ। ਜੇ ਕੋਈ ਨਹੀਂ ਮੰਨਦਾ ਤਾਂ ਉਹਨੂੰ ਪਿਆਰ ਨਾਲ ਸਮਝਾ ਸਕਦੇ ਜੇ, ਉਹਨਾਂ ਨੂੰ ਦੱਸ ਸਕਦੇ ਜੇ ਕਿ ਅਸੀਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ। ਇਹ ਨਾ ਹੋਵੇ ਕਿ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾ ਲੱਥੀ ਨਾਤਿਆਂ ਦੋਏ ਭਾ ਚੜੀਐ ਸਹੋਰ। ਘਰ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਬਾਣੀ ਪੜ੍ਹ ਕੇ ਅਸੀਂ ਤੇ ਆਪਣੇ ਦੁੱਖਾਂ ਦੀ ਨਿਵਰਤੀ ਕਰਨੀ ਹੈ, ਪਰ ਨਿਰਾਦਰ ਕਰਕੇ ਅਸੀਂ ਹੋਰ ਦੋ ਦੁੱਖ ਆਪਣੇ ਛੇੜ ਲੈਨੇ ਆ, ਅੱਗੇ ਕੁਰਸੀਆਂ ਡਿੱਠ ਜਾਂਦੀਆਂ। ਸੋ ਬੇਨਤੀ ਮੈਂ ਫੇਰ ਕਰਦਾ ਇਹਨਾਂ ਗ੍ਰੰਥੀਆਂ ਨੂੰ, ਜਿਹੜੇ ਬਹੁਤੇ ਸਿਆਣੇ ਬਣੀ ਜਾਂਦੇ, ਕਿ ਤੁਸੀਂ ਬਾਬਾ ਬੁੱਢਾ ਜੀ ਦੀ ਥਾਂ ਤੇ ਤੇ ਬਹਿ ਗਏ ਜੇ, ਪਰ ਜਿਹੜੀਆਂ ਸਾਡੀਆਂ ਗੱਲਾਂ ਨਾ ਉਹ ਬੜੀਆਂ ਨੀਵੀਆਂ ਹੋ ਚੁੱਕੀਆਂ। ਤੇ ਇਹ ਸ਼ੇਅਰ ਕਰ ਦਿਓ ਵੀਡੀਓ ਜੀ, ਤੇ ਆਪਣੇ ਕਮੈਂਟ ਜ਼ਰੂਰ ਦੱਸਿਓ ਕਿ ਇਹ ਗੱਲ ਸਹੀ ਆ ਕਿ ਜਾਂ ਗਲਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।